मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਮੇਰੇ ਖਿਆਲ ਆ ਵੀ ਯਾਤਰਾ ਦਾ ਇੰਨਾ ਕੁ ਲੋਕ ਖੁਸ਼ ਨੇ, ਕਿਉਂਕਿ ਸਾਡੇ ਜੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੇ ਇਹ ਜਿਹੜਾ ਕੰਮ ਸ਼ੁਰੂ ਕੀਤਾ, ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਆ, ਕਿਉਂਕਿ ਬਹੁਤ ਸਾਰੇ ਲੋਕ ਵਿਚਾਰੇ ਕਈ ਵਾਰੀ ਯਾਤਰਾ ਤੋਂ ਰਹਿ ਜਾਂਦੇ, ਚੱਲਦੇ ਆ, ਕਰਦੇ ਆ, ਕਰਾਉਣੇ ਆ। ਜਦੋਂ ਫਿਰ ਇਸ ਤਰ੍ਹਾਂ ਨਾਲ ਇੱਕੋ ਪਿੰਡ ਦੇ 10-15 ਜਾਣੇ ਜੁੜੇ ਹੁੰਦੇ ਆ, ਉਹ ਕਹਿੰਦੇ ਚਲੋ ਵੀ ਯਾਰ ਨਾਲੇ ਮੱਥਾ ਟੇਕ ਆਈਏ, ਰਲ ਮਿਲ ਕੇ ਤੁਰੇ ਜਾਂਦੇ। ਹੁਣ ਕਿਉਂਕਿ ਫਸਲਾਂ ਤਾਂ ਬੀਜੀਆਂ, ਕੰਮ ਕੋਈ ਹੈ ਨਹੀਂ, ਤੇ ਬਹੁਤ ਸਾਰੇ ਬੰਦੇ ਇਸੇ ਤਰ੍ਹਾਂ ਜਦੋਂ ਇੱਕ ਪਿੰਡ ਦੇ, ਜਦੋਂ ਇਕੱਲੇ ਨੂੰ ਜਾਣਾ ਪੈਂਦਾ ਅਗਲਾ ਘਾਲੋਂ ਕਰ ਜਾਂਦਾ, ਤੇ ਜਦੋਂ ਸਾਰੇ ਰਲੇ ਹੁੰਦੇ ਆ ਪਿੰਡ ਦੇ, ਹੁਣ ਇੱਕ ਇੱਕ ਪਿੰਡ, ਮੇਰਾ ਦੋ ਪਿੰਡਾਂ ਦੇ ਕਾਫੀ ਜਾਣੇ ਆ, ਤੇ ਦੋਵਾਂ ਪਿੰਡਾਂ ਦੇ ਰਲੇ 25, 20, 20, 25 ਜਾਣੇ, ਚਲੋ ਗੱਲਾਂ ਬਾਤਾਂ ਮਾਰਦੇ ਜਾਂਦੇ ਆ। ਤੇ ਸਰਕਾਰ ਨੇ ਬਹੁਤ ਸਾਰੀਆਂ ਸਹੂਲਤਾਂ ਵੀ ਦਿੱਤੀਆਂ, ਜਿਹੜੀਆਂ ਕਿ ਜਿਵੇਂ ਚਲੋ ਬੱਸ ਵੀ ਬਹੁਤ ਵਧੀਆ ਵਾ, ਲਗਜ਼ਰੀ ਬੱਸ।
ਕਿੰਨੀ ਬੱਸ ਜਾ ਰਹੀ ਹੈ ਜੀ?
ਹਾਂਜੀ, ਇਹ ਤੀਸਰੀ ਬੱਸ।
ਕਿੰਨੀ ਜਾ ਰਹੀ ਹੈ ਬੱਸ? ਸੋ ਤੇ ਕਿਹੜੇ ਕਿਹੜੇ ਥਾਂ ਤੇ ਯਾਤਰਾ ਕਰ ਰਹੇ?
ਕੀ ਕੀ ਸਮਾਨ ਪ੍ਰੋਵਾਈਡ ਕਰਾਉਣੇ ਹੋ?
ਇਹਦੇ ਵਿੱਚ ਇਸ ਤਰ੍ਹਾਂ ਜੀ, ਇਹ ਪਹਿਲਾਂ ਤਾਂ ਇੱਥੇ ਰੁਕੂਗੀ ਰਾਤ ਅੰਮ੍ਰਿਤਸਰ, ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਤੇ ਪਿਛਲੀਆਂ ਬੱਸਾਂ ਅਨੰਦਪੁਰ ਤੇ ਇਸੇ ਤਰ੍ਹਾਂ ਅਨੰਦਪੁਰ ਸਟੇ ਕੀਤਾ ਸੀ ਤੇ ਮੁੜ ਕੇ ਅੰਮ੍ਰਿਤਸਰ।
ਤੁਹਾਡੇ ਵੱਲੋਂ ਕਿੰਨੇ
ਵਿੱਚ ਜਿਹੜੀਆਂ ਕਿ ਸਰਕਾਰ ਵੱਲੋਂ ਕਿੱਟਾਂ ਆਈਆਂ ਗਈਆਂ, ਜਿਹਦੇ ਵਿੱਚ ਇੱਕ ਕੰਬਲ ਆ, ਇੱਕ ਚਾਦਰ ਆ, ਮਾਲਾ ਵਾ, ਰਾਜ ਇਤਿਹਾਸ ਦਾ ਥੋੜ੍ਹਾ ਜਿਹਾ ਉਹਦੇ ਵਿੱਚ ਰਸਾਲੇ ਆ, ਉਹ ਹੋਰ ਵੀ ਕਾਫੀ ਨਿੱਕਾ ਨਿੱਕਾ ਸਮਾਨ ਆ, ਸਾਬਣ, ਤੇਲ, ਬਰਸਟ, ਪੇਸਟ, ਕਾਫੀ ਸਮਾਨ ਦਿੱਤਾ ਜਾ ਰਿਹਾ ਵਾ।
MLA ਸਾਹਿਬ,
ਇਹ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਇਹ ਜੀਰੇ ਤੋਂ ਤੀਜੀ ਬੱਸ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀ ਹੈਗੀ ਹੈ ਤੇ ਜਿਹੜਾ ਇਹਨਾਂ ਦਾ ਸਟੇ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਹੈਗਾ, ਜਿਹੜਾ ਇਹ ਸਾਰਾ ਸਟੇ ਦਾ ਜਿਹੜਾ ਇੰਤਜ਼ਾਮ ਹੈ ਇਹ ਪੰਜਾਬ ਸਰਕਾਰ ਕਰ ਰਹੀ ਹੈ।
ਇਹ ਕਿੰਨੇ ਦੇ?
ਸਰਬਜੀਤ ਕੌਰ।
ਕਿੱਥੋਂ ਰਹਿਣ ਵਾਲੇ ਹੋ?
ਸਨੇਰਾ ਦਾ।
ਕਿੱਥੇ ਜਾ ਰਹੇ ਹੋ ਤੁਸੀਂ?
ਯਾਤਰਾ ਤੇ ਜਾ ਰਹੇ।
ਕੀ ਮਹਿਸੂਸ ਕਰਦੇ ਹੋ ਤੁਸੀਂ ਸਰਕਾਰ ਦੀ ਫ੍ਰੀ ਯਾਤਰਾ ਦੇ?
ਬਹੁਤ ਵਧੀਆ ਲੱਗਦਾ ਯਾਤਰਾ।
ਕੀ ਇਹੋ ਜਿਹੀਆਂ ਹੋਰ ਯਾਤਰਾਵਾਂ ਵੀ ਹੋਣੀ ਚਾਹੀਦੀਆਂ?
ਹਾਂਜੀ, ਬਹੁਤ ਵਧੀਆ।
ਕਿੱਥੋਂ ਰਹਿਣ ਵਾਲੇ ਹੋ?
ਸਨੇਤ।
ਇਹ ਜਿਹੜੀ ਯਾਤਰਾ ਜਾ ਰਹੀ ਹੈ, ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ।
ਕੀ ਮਹਿਸੂਸ ਕਰਦੇ ਹੋ ਅੱਜ ਯਾਤਰਾ ਜਾ ਕੇ?
ਜੀ, ਬਹੁਤ ਵਧੀਆ।